ਤਰਨਤਾਰਨ 'ਚ ਇੱਕ ਵਾਰ ਫਿਰ ਹੋਇਆ ਵੱਡਾ ਐਨਕਾਊਂਟਰ। 2 ਦਿਨਾਂ ਵਿੱਚ ਦੋ ਪੁਲਿਸ ਨੇ ਕੀਤੇ ਐਨਕਾਊਂਟਰ। ਨਸ਼ਾ ਸਮਗਲਰਾਂ ਅਤੇ ਪੁਲਿਸ 'ਚ ਹੋਈ ਮੁੱਠਭੇੜ, ਦੋਵਾਂ ਪਾਸਿਓਂ ਚੱਲੀਆਂ ਗੋਲੀਆਂ। ਪੁਲਿਸ ਦੀ ਜਵਾਬੀ ਫਾਇਰਿੰਗ 'ਚ ਦੋ ਬਦਮਾਸ਼ ਹੋਏ ਜ਼ਖਮੀ। ਤਰਨਤਾਰਨ ਦੇ ਪੁਲ ਜਸ ਮਸਤਪੁਰ ਦੀ ਹੈ ਘਟਨਾ। ਬਦਮਾਸ਼ਾਂ ਦੀ ਪਹਿਚਾਣ ਅਵਤਾਰ ਸਿੰਘ ਬਾਬਾ ਵਾਸੀ ਸੁਰ ਸਿੰਘ ਅਤੇ ਜਸਪ੍ਰੀਤ ਸਿੰਘ ਵਾਸੀ ਤਰਨਤਾਰਨ ਵਜੋਂ ਹੋਈ ਹੈ। ਇਹਨਾਂ ਤੇ ਪਹਿਲਾਂ ਵੀ ਕਈ ਪਰਚੇ ਦਰਜ ਹਨ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਬਦਮਾਸ਼ ਫੋਰਚੂਨਰ ਗੱਡੀ ਤੇ ਸਵਾਰ ਹੋ ਕੇ ਆਏ ਸਨ, ਤਾਂ ਜਦ ਇਹ ਤਰਨਤਾਰਨ ਦੇ ਪੁਲ ਜਸ ਮਸਤਪੁਰ ਪਹੁੰਚੇ ਤਾਂ ਪੁਲਿਸ ਨੇ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨਾਂ ਵੱਲੋਂ ਪੁਲਿਸ ਉੱਪਰ ਗੋਲੀ ਚਲਾ ਦਿੱਤੀ ਗਈ ਅਤੇ ਜਵਾਬੀ ਫਾਇਰਿੰਗ ਵਿੱਚ ਇਹ ਦੋਵੇਂ ਜ਼ਖਮੀ ਹੋਏ ਹਨ ਤੇ ਇਹਨਾਂ ਦੀ ਫਾਇਰਿੰਗ ਨਾਲ ਵੀ ਪੁਲਿਸ ਮੁਲਾਜ਼ਮ ਅਵਤਾਰ ਸਿੰਘ ਵਾਲ-ਵਾਲ ਬਚੇ ਹਨ। ਇਸ ਸੰਬੰਧੀ DSP ਜਗਜੀਤ ਸਿੰਘ ਚਾਹਲ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ DSP ਜਗਜੀਤ ਸਿੰਘ ਚਾਹਲ ਨੇ। ਤਰਨਤਾਰਨ ਤੋਂ ਪੱਤਰਕਾਰ ਹਰਦੇਵ ਸਿੰਘ ਪ੍ਰਿੰਸ ਦੀ ਵਿਸ਼ੇਸ਼ ਰਿਪੋਰਟ।
ਮਾਮਲਾ ਜਿਵੇਂ ਤੁਹਾਨੂੰ ਪਤਾ ਹੀ ਆ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ੇ ਦੇ ਪ੍ਰਤੀ ਇੱਕ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਗਿਆ ਵਾ। ਉਸ 'ਤੇ 0% ਟੋਲਰੈਂਸ ਆ, ਕਿਸੇ ਦਾ ਕੋਈ ਲਿਹਾਜ਼ ਨਹੀਂ ਹੈਗਾ। ਉਸ ਦੇ ਵਿੱਚ ਚੱਲਦੇ ਅੱਜ ਏਐਸਆਈ ਕਿਰਪਾਲ ਸਿੰਘ ਤੇ ਪੁਲਿਸ ਪੈਟਰੋਲਿੰਗ ਪਾਰਟੀ ਇੱਧਰ ਫਿਰ ਰਹੀ ਸੀ। ਇੱਕ ਫੋਰਚੂਨਰ ਗੱਡੀ ਨੂੰ ਰੋਕਿਆ ਗਿਆ, ਜਿਸ ਦੇ ਵਿੱਚ ਇੱਕ ਅਵਤਾਰ ਸਿੰਘ ਉਰਫ ਬਾਬਾ ਤੇ ਜੱਜਪ੍ਰੀਤ ਸਿੰਘ, ਇਹਨਾਂ ਦੇ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਹੈ। ਇਹਨਾਂ ਨੂੰ ਜਦੋਂ ਰੋਕਿਆ, ਅਵਤਾਰ ਸਿੰਘ ਬਾਬੇ ਨੇ ਆਪਣਾ ਇੱਕ ਫਾਇਰ ਉਹਨਾਂ ਵੱਲ ਨੂੰ ਕੀਤਾ, ਜਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਅਵਤਾਰ ਸਿੰਘ ਦੇ ਲੱਤ 'ਚ ਵੱਜਾ ਫਾਇਰ ਤੇ ਅਵਤਾਰ ਸਿੰਘ ਦੇ ਹੱਥ 'ਚ ਫੜੇ ਮੋਮੀ ਲਿਫਾਫਾ ਜਿਹੜਾ ਨੇ ਸੱਟਿਆ, ਉਹਨੂੰ ਚੈੱਕ ਕਰਨ ਤੇ 770 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਆ। ਤੇ ਅਵਤਾਰ ਸਿੰਘ ਦਾ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਦੇ ਖਿਲਾਫ ਪਹਿਲਾਂ, ਬਾਬੇ ਦੇ ਖਿਲਾਫ ਜਿਹੜੇ ਆ ਕਾਫੀ ਪਹਿਲਾਂ ਵੀ ਪਰਚੇ ਦਰਜ ਆ। ਪਿੱਛੋਂ ਇਹ ਸੁਰ ਸਿੰਘ ਦਾ ਜੀ ਤੇ ਜਿਹੜਾ ਹੈਗਾ ਵਾ ਜੱਜਪ੍ਰੀਤ ਸਿੰਘ, ਇਹ ਵੀ ਕ੍ਰਿਮੀਨਲ ਮਾਈਂਡ ਹੀ ਆ। ਇੱਥੇ ਇਹਦੇ ਰਿਹਾਇਸ਼ ਇੱਥੇ ਹੀ ਆ ਤੇ ਇਹਨਾਂ ਦੇ ਜਿਹੜਾ ਉਹਦੀ ਤਲਾਸ਼ੀ ਕਰਨ ਤੇ ਉਹਦੇ ਕੋਲ ਜਿਹੜੀ ਨਸ਼ਾ ਵੇਚ ਕੇ ਪੈਸੇ ਰਿਕਵਰ ਜਿਹੜੇ ਇਹਦੇ ਕੋਲ ਰਿਕਵਰ ਕੀਤੇ ਆ ਇਹਦੇ ਜੇਬ ਚੋਂ, ਨਾਲ ਕੰਡਾ ਹੈ। ਤੇ ਬਾਕੀ ਜਿਹੜੇ ਜਿਹਦੀ ਲੱਤ 'ਚ ਗੋਲੀ ਲੱਗੀ ਆ, ਉਹਨੂੰ ਐਂਬੂਲੈਂਸ ਤੇ ਅੰਮ੍ਰਿਤਸਰ ਆਪਣੇ ਹਸਪੀਟਲ ਭੇਜ ਦਿੱਤਾ ਗਿਆ ਜੀ। ਬਾਕੀ ਕਾਰਵਾਈ ਚੱਲ ਰਹੀ ਹੈ।
ਸਰ, ਇਹ ਤੋਂ ਹੋਰ ਵੀ ਕੋਈ ਮਾਮਲੇ ਮੂਮਲੇ ਨੇ, ਜਿਵੇਂ ਕਿ ਵਾਰਦਾਤਾਂ ਨੂੰ ਅੰਜਾਮ ਦਿੱਤਾ ਇੱਥੇ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ, ਜਿਹੜਾ ਜਿਵੇਂ ਜਿਵੇਂ ਸਾਹਮਣੇ ਤੱਥ ਆਉਣਗੇ ਤੁਹਾਡੇ ਧਿਆਨ 'ਚ ਲਿਆਂਦੇ ਜਾਣਗੇ। ਫਿਲਹਾਲ ਜਿਹੜੀ ਆ ਉਹਨੂੰ ਹਸਪੀਟਲ ਭੇਜਿਆ ਗਿਆ ਵਾ ਕਿਉਂਕਿ ਉਹਦੇ ਲੱਤ 'ਚ ਗੋਲੀ ਲੱਗੀ ਸੀ। ਬਾਕੀ ਸਾਡੀ ਇਨਵੈਸਟੀਗੇਸ਼ਨ ਜਾਰੀ ਆ।
ਆਪਣੇ ਮੁਲਾਜ਼ਮ ਮੁਲੂਜ਼ਮ ਤੇ ਕੋਈ ਫਾਇਰ ਜਿਹੜਾ ਕੋਈ ਬਚਾਅ?
ਨਹੀਂ, ਬਚਾਅ ਜੀ ਥੋੜਾ, ਕਿਉਂਕਿ ਪੁਲਿਸ ਪੁਲਿਸ ਪੂਰੀ ਮੁਸਤੈਦ ਸੀ ਜੀ ਤੇ ਬਚਾਅ ਹੋ ਗਿਆ ਜੀ।
ਬਰਾਮਦਗੀ ਕੀ ਕੀ ਹੋਈ ਸਰ? ਵੈਪਨ ਵਗੈਰਾ ਹੋਈ?
ਬਰਾਮਦਗੀ ਇੱਕ ਤੇ 770 ਗ੍ਰਾਮ ਹੈਰੋਇਨ ਆ ਜੀ ਤੇ 59,000 ਕਰੀਬ ਜਿਹੜੀ ਡਰੱਗ ਮਨੀ, ਜਿਹੜਾ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਨਸ਼ਾ ਵੇਚ ਕੇ ਜਿਹੜੇ ਪੈਸੇ ਇਹਨਾਂ ਇਕੱਠੇ ਕੀਤੇ ਸੀ ਉਹ ਆ, ਤੇ ਇੱਕ 32 ਬੋਰ ਰਿਵਾਲਵਰ ਆ ਜੀ ਤੇ ਨਾਲ ਖੋਲ ਆ ਜੀ।